ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਸੁਖਮਨ ਰਾਮਗੜ੍ਹੀਆ। ਦੋਸਤੋ, ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ ਬਿਲਕੁਲ ਫਰੈਸ਼ ਔਰ ਡਾਇਰੈਕਟ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਦੋਸਤੋ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਤਰਨਤਾਰਨ ਦੇ ਵਿੱਚ ਦੋਸਤੋ, ਨਿਊ ਰਿਕਰੂਟਮੈਂਟ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਦੋਸਤੋ ਜਾਰੀ ਹੋ ਚੁੱਕਿਆ। ਬਿਲਕੁਲ ਨਵੀਂ ਭਰਤੀ ਨਿਕਲ ਕਰਕੇ ਆਊਟ ਹੋ ਚੁੱਕੀ ਹੈ। ਜੇਕਰ ਤੁਸੀਂ ਸਿੰਪਲ 10ਵੀਂ ਜਾਂ 8ਵੀਂ ਪਾਸ ਕੀਤੀ ਹੋਈ ਹੈ ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਬੋਰਡ ਤੋਂ, ਤਾਂ ਦੋਸਤੋ, ਇਹ ਵੀਡੀਓ, ਇਹ ਭਰਤੀ ਤੁਹਾਡੇ ਲਈ ਰਹਿਣ ਵਾਲੀ ਹੈ। ਬਹੁਤ ਹੀ ਸ਼ਾਨਦਾਰ ਮੌਕਾ ਦੋਸਤੋ ਆ ਚੁੱਕਿਆ। ਬੰਪਰ ਭਰਤੀ ਨਿਕਲ ਕਰਕੇ ਆਊਟ ਹੋ ਚੁੱਕੀ ਹੈ। ਡਾਇਰੈਕਟ ਇੰਟਰਵਿਊ ਹੋਵੇਗੀ ਔਰ ਤੁਹਾਡੀ ਸਿਲੈਕਸ਼ਨ ਹੋ ਜਾਵੇਗੀ। ਸੋ ਦੋਸਤੋ, ਕਿੰਨੀ ਵੈਕੈਂਸੀ ਹੈ, ਕਿਹੜੀ ਵੈਕੈਂਸੀ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਕ੍ਰਾਈਟੇਰੀਆ ਕੀ ਹੋਵੇਗਾ ਤੇ ਬਾਕੀ ਜਿਹੜੀ ਜ਼ਰੂਰੀ ਜਾਣਕਾਰੀ ਇਸ ਨੋਟੀਫਿਕੇਸ਼ਨ ਦੇ ਵਿੱਚ ਆਊਟ ਕੀਤੀ ਗਈ ਹੈ, ਸਾਰੀ ਹੀ ਜਾਣਕਾਰੀ ਦੋਸਤੋ ਡਿਟੇਲ ਦੇ ਵਿੱਚ ਦਵਾਂਗਾ। ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਦੋਸਤੋ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਤਾਂ ਦੋਸਤੋ ਤੁਸੀਂ ਸਾਡਾ YouTube channel ਜਿਹੜਾ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਦੋਸਤੋ ਇਸ ਚੈਨਲ ਤੇ ਮੈਂ ਆਨਲਾਈਨ ਫਾਰਮਾਂ ਦੇ ਨਾਲ ਨਾਲ ਆਫਲਾਈਨ ਫਾਰਮਾਂ ਦੀ ਜਾਣਕਾਰੀ ਵੀ ਜਿਹੜੀ ਹੈ ਟਾਈਮ ਟੂ ਟਾਈਮ ਅਪਡੇਟ ਕਰਦਾ ਰਹਿਣਾ। ਸੋ ਵੀਡੀਓ ਨੂੰ ਲਾਈਕ ਤੁਸੀਂ ਜ਼ਰੂਰ ਕਰ ਦੇਣਾ, ਜਿਹਦੇ ਨਾਲ ਆਉਣ ਵਾਲੀਆਂ ਹੋਰ ਵੀ ਰਿਕਰੂਟਮੈਂਟਸ ਜਿਹੜੀਆਂ ਅਪਡੇਟ ਜਿਹੜੀਆਂ ਮੈਂ ਟਾਈਮ ਟੂ ਟਾਈਮ ਆਪਣੇ ਚੈਨਲ ਤੇ ਲੈ ਕੇ ਆਉਂਦਾ ਰਵਾਂਗਾ। ਸੋ ਦੋਸਤੋ, ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਡਿਪਾਰਟਮੈਂਟ ਕਿਹੜਾ ਰਹੇਗਾ। Office of the District and Session Judge Tarn Taran ਵੱਲੋਂ ਦੋਸਤੋ ਨੋਟਿਸ ਆਊਟ ਜਿਹੜਾ ਕਰ ਦਿੱਤਾ ਗਿਆ, ਐਪਲੀਕੇਸ਼ਨ ਇਨਵਾਈਟ ਕਰ ਦਿੱਤੇ ਗਏ। ਕੈਂਡੀਡੇਟ ਕੋ ਜਿਹੜਾ ਉਹਨਾਂ ਨੇ ਐਨੈਕਸਚਰ ਏ ਦੇ ਵਿੱਚ ਜਿਹੜਾ ਅਪਲੋਡ ਕੀਤਾ ਪ੍ਰੋਫਾਰਮਾ ਭਰ ਕੇ ਸੈਂਡ ਕਰਨ ਦੀ ਜਿਹੜੀ ਆ ਉਹਨਾਂ ਨੇ ਤੁਹਾਨੂੰ ਕਿਹਾ ਹੋਇਆ। ਅੱਗੇ ਦੋਸਤੋ, ਸਭ ਤੋਂ ਪਹਿਲਾਂ ਫਾਰਮ ਭਰਨ ਦੇ ਥੋੜ੍ਹੇ ਹੀ ਦਿਨ ਰਹਿ ਗਏ ਨੇ। 31/1/2025 ਤੱਕ ਤੁਸੀਂ ਆਪਣਾ ਫਾਰਮ ਆਫਲਾਈਨ ਮੋਡ ਤੋਂ ਦੋਸਤੋ ਅਪਲਾਈ ਕਰਨਾ ਹੋਵੇਗਾ। ਇਸ ਦੇ ਵਿੱਚ ਵੈਕੈਂਸੀਜ਼ ਕੁਝ ਇਸ ਪ੍ਰਕਾਰ ਨੇ। ਨੇਮ ਆਫ the post, ਸਭ ਤੋਂ ਪਹਿਲੀ ਪੋਸਟ ਰਹੇਗੀ ਤੁਹਾਡੀ ਚੌਂਕੀਦਾਰ ਦੀ। ਚੌਂਕੀਦਾਰ ਦੀਆਂ ਟੋਟਲ 15 ਪੋਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ। ਜਨਰਲ ਦੇ ਵਿੱਚ 6 ਪੋਸਟਾਂ ਨੇ, BC ਦੇ ਵਿੱਚ 2 ਪੋਸਟਾਂ ਨੇ, SC ਦੇ ਵਿੱਚ 4 ਪੋਸਟਾਂ, ਮਜ਼੍ਹਬੀ ਸਿੱਖ ਦੇ ਵਿੱਚ 2 ਪੋਸਟਾਂ ਨੇ, ਰਾਮਦਾਸੀਆ ਦੇ ਵਿੱਚ 2 ਪੋਸਟਾਂ, ਐਕਸ ਸਰਵਿਸਮੈਨ ਦੇ ਵਿੱਚ 2 ਪੋਸਟਾਂ, SC ex serviceman ਦੇ ਵਿੱਚ ਇੱਕ ਪੋਸਟ ਆਊਟ ਕਰ ਦਿੱਤੀ ਗਈ ਹੈ। 15 ਪੋਸਟਾਂ ਨੇ ਟੋਟਲ। ਕੁੱਲ ਮਿਲਾ ਕਰਕੇ ਪੇ ਸਕੇਲ ਦੀ ਜੇਕਰ ਇਸ ਦੇ ਵਿੱਚ ਗੱਲ ਕਰ ਲਈਏ ਤਾਂ 18,000 ਰੁਪਇਆ ਪਰ ਮੰਥ ਦੇ ਹਿਸਾਬ ਨਾਲ ਤੁਹਾਨੂੰ ਸੈਲਰੀ ਜਿਹੜੀ ਆ ਉਹ ਦਿੱਤੀ ਜਾਵੇਗੀ। 7th pay commission ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਸੈਲਰੀਜ਼ ਦਾ ਪੈਕੇਜ ਦੇ ਵਿੱਚ ਦੇਖਣ ਨੂੰ ਮਿਲੇਗਾ। ਮਿਨੀਮਮ ਕੁਆਲੀਫਿਕੇਸ਼ਨ ਕ੍ਰਾਈਟੇਰੀਆ ਚੌਂਕੀਦਾਰ ਦੀ ਪੋਸਟ ਲਈ, ਜੇਕਰ ਦੋਸਤੋ ਤੁਸੀਂ ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਬੋਰਡ ਤੋਂ 8ਵੀਂ ਪਾਸ ਕੀਤੀ ਹੋਈ ਹੈ, ਉਹਦੇ ਨਾਲ ਨਾਲ ਨੌਲੇਜ ਹੋਵੇ ਤੁਹਾਨੂੰ ਪੰਜਾਬੀ ਲੈਂਗੁਏਜ ਦੀ, ਤਾਂ ਤੁਸੀਂ ਇਸ ਵੈਕੈਂਸੀ ਨੂੰ ਭਰ ਸਕਦੇ ਆ। ਇਹ ਵੈਕੈਂਸੀ ਤੁਹਾਡੇ ਲਈ ਹੈ। ਅੱਗੇ ਦੋਸਤੋ, ਨੈਕਸਟ ਵੈਕੈਂਸੀ ਨੰਬਰ 2 ਦੀ ਗੱਲ ਕਰਾਂਗੇ ਤਾਂ ਪੀਅਨ ਦੀਆਂ ਵੈਕੈਂਸੀਆਂ ਨੇ 8। ਇਹਦੇ ਵਿੱਚ ਜਨਰਲ ਦੇ ਵਿੱਚ 4 ਵੈਕੈਂਸੀਆਂ, BC ਦੇ ਵਿੱਚ ਇੱਕ ਵੈਕੈਂਸੀ, SC ਦੇ ਵਿੱਚ ਦੋ ਵੈਕੈਂਸੀਆਂ ਨੇ, ਮਜ਼੍ਹਬੀ ਸਿੱਖ ਦੇ ਵਿੱਚ ਇੱਕ ਵੈਕੈਂਸੀ, ਰਾਮਦਾਸੀ ਦੇ ਵਿੱਚ ਇੱਕ ਵੈਕੈਂਸੀ, ਐਕਸ ਸਰਵਿਸਮੈਨ ਦੇ ਵਿੱਚ ਇੱਕ ਵੈਕੈਂਸੀ ਆਊਟ ਕਰ ਦਿੱਤੀ ਗਈ ਹੈ। ਪੇ ਸਕੇਲ ਦੀ ਜੇਕਰ ਅਸੀਂ ਗੱਲ ਕਰ ਲਈਏ ਤਾਂ 7th pay commission ਦੇ ਹਿਸਾਬ ਨਾਲ ਸੇਮ ਹੀ ਤੁਹਾਡਾ ਸੈਲਰੀ ਪੈਕੇਜ ਰਹੇਗਾ। 18,000 ਰੁਪਏ ਪਰ ਮੰਥ ਦੇ ਹਿਸਾਬ ਨਾਲ ਤੁਹਾਨੂੰ ਸੈਲਰੀ ਉੱਥੇ ਉਹ ਦਿੱਤੀ ਜਾਵੇਗੀ। ਇਹਦੇ ਵਿੱਚ ਜੇਕਰ ਅਸੀਂ ਗੱਲ ਕਰ ਲਈਏ ਕੁਆਲੀਫਿਕੇਸ਼ਨ ਕ੍ਰਾਈਟੇਰੀਆ ਤਾਂ ਦੋਸਤੋ, candidate should have knowledge of Punjabi, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ। ਮਿਡਲ ਸਟੈਂਡਰਡ ਤੁਸੀਂ ਪਾਸ ਕੀਤਾ ਹੋਵੇ, ਤੁਸੀਂ ਅਪਲਾਈ ਕਰ ਸਕਦੇ ਹੋ। ਵੈਕੈਂਸੀ ਤੁਹਾਡੇ ਲਈ ਦੋਸਤੋ ਰਹਿਣ ਵਾਲੀ ਹੈ। ਅੱਗੇ ਅਸੀਂ ਦੋਸਤੋ ਗੱਲ ਕਰਾਂਗੇ ਏਜ ਦੀ ਕਾਊਂਟਿੰਗ। 18 ਤੋਂ 37 ਸਾਲ ਦੋਸਤੋ ਏਜ ਦੇ ਵਿੱਚ ਏਜ ਦਾ ਜਿਹੜਾ ਕ੍ਰਾਈਟੇਰੀਆ ਹੁੰਦਾ ਆ, ਜਿਹੜੀ ਜਨਰਲ ਕੈਟਾਗਰੀ ਤੇ SC ਔਰ BC ਨੂੰ 3 ਔਰ 5 ਸਾਲ ਦੀ ਛੋਟ ਦਿੱਤੀ ਜਾਂਦੀ ਹੈ। 1/1/2025 ਨੂੰ ਏਜ ਦਾ ਕ੍ਰਾਈਟੇਰੀਆ ਜਿਹੜਾ ਦੋਸਤੋ ਤੁਹਾਡਾ ਉਹ ਮੰਗਿਆ ਜਾਵੇਗਾ।
18 ਤੋਂ 35 ਸਾਲ ਏਜ ਦਾ ਕ੍ਰਾਈਟੇਰੀਆ ਉਹਨਾਂ ਦੱਸਿਆ, 18 ਸਾਲ ਘੱਟੋ ਘੱਟ ਤੁਹਾਡੀ ਉਮਰ ਹੋਣੀ ਚਾਹੀਦੀ ਹੈ ਔਰ ਵੱਧ ਤੋਂ ਵੱਧ 35 ਸਾਲ ਜੇਕਰ ਤੁਹਾਡੀ ਉਮਰ ਹੈਗੀ ਹੈ ਤੇ ਤੁਸੀਂ ਦੋਸਤੋ ਇਸ ਵੈਕੈਂਸੀ ਲਈ ਐਲੀਜੀਬਲ ਹੋ, ਤੁਸੀਂ ਫਾਰਮ ਭਰ ਸਕਦੇ ਜੇ। ਬਾਕੀ ਛੂਟ ਸਰਕਾਰ ਦੇ ਨਿਯਮ ਅਨੁਸਾਰ ਦਿੱਤੀ ਜਾਂਦੀ ਹੈ। Date, time, venue of the interview. ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਇਸ ਭਰਤੀ ਦੇ ਵਿੱਚ ਕੋਈ ਵੀ ਐਗਜ਼ਾਮ ਜਾਂ ਦੌੜ ਕੰਡਕਟ ਨਹੀਂ ਕਰਵਾਈ ਜਾਵੇਗੀ। ਉਹਦੇ ਵਿੱਚ ਸਿੱਧਾ ਹੀ ਇੰਟਰਵਿਊ ਕੰਡਕਟ ਕਰਵਾਇਆ ਜਾਂਦਾ। ਤੁਹਾਡੇ ਨੰਬਰਾਂ ਦੇ ਆਧਾਰ ਤੇ ਤੁਹਾਡੀ ਜਿਹੜੀ ਮੈਰਿਟ ਲਿਸਟ ਤਿਆਰ ਕਰ ਦਿੱਤੀ ਜਾਂਦੀ ਹੈ ਔਰ ਤੁਹਾਡੀ ਸਿਲੈਕਸ਼ਨ ਜਿਹੜੀ ਹੈ ਹੋ ਜਾਂਦੀ। ਤਾਂ interview for the eligible candidate, ਜਿਹੜੇ ਜਿਹੜੇ ਕੈਂਡੀਡੇਟ ਐਲੀਜੀਬਲ ਹੋਣਗੇ, ਉਹਨਾਂ ਦੀ ਜਿਹੜੀ ਇੰਟਰਵਿਊ ਹੈ ਦੋਸਤੋ ਕੁਝ ਇਸ ਪ੍ਰਕਾਰ ਹੈ। ਉਹਨਾਂ ਦੀ ਅਲਫਾਬੈਟ ਦੇ ਨਾਮ ਦੇ ਅਲਫਾਬੈਟ ਦੇ ਹਿਸਾਬ ਨਾਲ ਤੁਹਾਡੀ ਜਿਹੜੀ ਹੈ ਕੰਡਕਟ ਕਰਵਾਈ ਜਾਂਦੀ ਹੈ। A ਤੋਂ G ਵਾਲੇ ਕੈਂਡੀਡੇਟ ਦਾ ਜਿਹੜਾ ਇੰਟਰਵਿਊ ਕੰਡਕਟ ਕਰਵਾਇਆ ਜਾਵੇਗਾ 10 ਤਰੀਕ ਦੂਜਾ ਮਹੀਨਾ 2025 ਨੂੰ, ਔਰ ਜਿਹੜਾ ਦਾ ਨਾਮ H ਤੋਂ ਲੈ ਕੇ N ਦੇ ਵਿੱਚ ਆਂਦਾ, ਉਹਨਾਂ ਦੇ ਇੰਟਰਵਿਊ 11 ਤਰੀਕ ਦੂਜਾ ਮਹੀਨਾ 2025 ਨੂੰ, ਔਰ O ਤੋਂ Z ਵਾਲੇ ਕੈਂਡੀਡੇਟ ਜਾਣਗੇ ਦੋਸਤੋ 13/2/2025 ਨੂੰ ਆਪਣਾ ਇੰਟਰਵਿਊ ਉੱਥੇ ਤੁਹਾਡਾ ਕੰਡਕਟ ਕਰਵਾਇਆ ਜਾਵੇਗਾ। ਇਹਦੀ ਜਿਹੜੀ ਰੋਲ ਨੰਬਰ ਲਿਸਟ ਹੈ, 2-3 ਦਿਨ ਪਹਿਲਾਂ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਕਰ ਦਿੱਤੀ ਜਾਂਦੀ ਹੈ, ਤੁਸੀਂ ਚੈੱਕ ਆਊਟ ਕਰ ਲੈਣਾ ਹੋਵੇਗਾ। ਜੇ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਚੈੱਕ ਕਰਨ ਦੇ ਵਿੱਚ, ਤੁਸੀਂ ਮੈਸੇਜ ਸਾਨੂੰ ਕਰ ਸਕਦੇ ਆ, ਆਪਾਂ ਤੁਹਾਡਾ ਰੋਲ ਨੰਬਰ ਕੱਢ ਕੇ ਤੁਹਾਨੂੰ ਸੈਂਡ ਵੀ ਕਰ ਦੇਵਾਂਗੇ। ਟਾਈਮਿੰਗ ਕੀ ਰਹੇਗੀ? ਸਵੇਰੇ 10 ਵਜੇ ਦੀ ਟਾਈਮਿੰਗ ਰਹੇਗੀ, 9:30 ਵਜੇ ਤੁਸੀਂ ਉੱਥੇ ਹਾਜ਼ਰੀ ਹੋਣੀ ਚਾਹੀਦੀ ਹੋ, ਤੁਸੀਂ ਲੇਟ ਨਹੀਂ ਹੋਣਾ। ਉਸ ਤੋਂ ਬਾਅਦ ਦੋਸਤੋ ਗੱਲ ਕਰਾਂਗੇ ਵੈਨਿਊ ਆਫ ਇੰਟਰਵਿਊ, ਕਿੱਥੇ ਤੁਹਾਡਾ ਇੰਟਰਵਿਊ ਹੋਵੇਗਾ। Interview New Judicial Court Complex Tarn Taran ਦੇ ਵਿੱਚ ਤੁਹਾਡਾ ਇੰਟਰਵਿਊ ਦੋਸਤੋ ਕੰਡਕਟ ਕਰਵਾਇਆ ਜਾਣਾ ਹੈ। ਨੋਟ ਕਰ ਲਓ, ਤੁਸੀਂ ਇਸ ਜਗ੍ਹਾ ਤੇ ਆਪਣਾ ਇੰਟਰਵਿਊ ਦੇਣ ਜਾਣਾ ਹੈ। ਜਦੋਂ ਤੁਸੀਂ ਨਾਲ ਜਾਣਾ ਹੈ, ਆਪਣੇ ਸਾਰੇ ਹੀ ਡਾਕੂਮੈਂਟ ਦੋਸਤੋ ਤੁਸੀਂ ਨਾਲ ਓਰੀਜਨਲ ਲੈ ਕੇ ਜਾਣੇ ਨੇ ਔਰ ਉਹਦੇ ਨਾਲ ਨਾਲ ਸੈਲਫ ਅਟੈਸਟਡ ਫੋਟੋ ਕਾਪੀਆਂ ਨਾਲ ਅਟੈਚ ਕਰ ਲੈਣੀਆਂ ਹੋਣਗੀਆਂ ਔਰ ਪੂਰੀ ਫਾਈਲ ਬਣਾ ਕੇ ਤੁਸੀਂ ਆਪਣੀ ਉੱਥੇ ਜਦੋਂ ਇੰਟਰਵਿਊ ਤੇ ਜਾਣਾ ਹੈ ਤੇ ਫਿਰ ਨਾਲ ਲੈ ਕੇ ਜਾਣੀ ਹੋਵੇਗੀ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ। ਤੇ ਰੋਲ ਨੰਬਰ ਤੁਸੀਂ ਲਿਸਟ ਜ਼ਰੂਰ ਚੈੱਕ ਆਊਟ ਕਰ ਲੈਣੀ ਜਾਣ ਤੋਂ ਪਹਿਲਾਂ। ਕਈ ਕੈਂਡੀਡੇਟ ਦੂਰ ਤੋਂ ਜਾਂਦੇ ਨੇ ਔਰ ਆਪਣਾ ਜਿਹੜਾ ਚੈੱਕ ਨਹੀਂ ਕਰ ਪਾਉਂਦੇ ਰੋਲ ਨੰਬਰ ਕਿਸੇ ਵਜ੍ਹਾ ਕਰਕੇ। ਸੋ ਦੋਸਤੋ, ਤੁਸੀਂ ਸਾਡੇ ਚੈਨਲ ਨਾਲ ਜ਼ਰੂਰ ਜੁੜੇ ਰਹੋ। ਮੈਂ ਉਹਦੀ ਲਿਸਟ ਵੀ ਜਿਹੜੀ ਹੈ ਟੈਲੀਗ੍ਰਾਮ ਗਰੁੱਪ ਤੇ, WhatsApp group ਤੇ ਔਰ ਇੰਸਟਾਗ੍ਰਾਮ ਗਰੁੱਪ ਤੇ ਜ਼ਰੂਰ ਸ਼ੇਅਰ ਕਰਾਂਗਾ। ਬਾਕੀ ਫਾਰਮ ਭਰਨ ਦੀ ਤਰੀਕ ਦੋਸਤੋ 31/1/2025 ਸ਼ਾਮੀ 5 ਵਜੇ ਤੱਕ ਤੁਹਾਡਾ ਫਾਰਮ ਕਿਸੇ ਵੀ ਹਾਲਤ ਵਿੱਚ ਜੁਡੀਸ਼ੀਅਲ ਕੋਰਟ ਕੰਪਲੈਕਸ ਤਰਨਤਾਰਨ ਦੇ ਵਿੱਚ ਪਹੁੰਚ ਜਾਣਾ ਚਾਹੀਦਾ। ਇਹਦਾ ਪਰਫਾਰਮਾ ਦੋਸਤੋ ਕੁਝ ਇਸ ਪ੍ਰਕਾਰ ਹੈ। ਇਹ ਪਰਫਾਰਮਾ ਇਸ ਨੂੰ ਫਿਲ ਆਊਟ ਕਰਕੇ ਅਫੀਸ਼ੀਅਲ ਐਡਰੈਸ ਤੇ ਸੈਂਡ ਕਰ ਦੇਣਾ ਹੋਵੇਗਾ। ਜੇਕਰ ਬਾਅਦ ਚੋਂ ਪੁੱਜੇਗਾ ਪਰਫਾਰਮਾ ਤਾਂ ਤੁਹਾਡੀ ਜਿਹੜੀ ਭਰਤੀ ਤੋਂ ਤੁਹਾਨੂੰ ਰੱਦ ਕਰ ਦਿੱਤਾ ਜਾਵੇਗਾ, ਰਿਜੈਕਟ ਕਰ ਦਿੱਤਾ ਜਾਵੇਗਾ। ਇਨਕੰਪਲੀਟ ਫਾਰਮ ਹੋਏਗਾ ਤਾਂ ਵੀ ਰਿਜੈਕਟ ਕਰ ਦਿੱਤਾ ਜਾਵੇਗਾ। ਸੋ ਬਹੁਤ ਹੀ ਧਿਆਨ ਨਾਲ ਫਾਰਮ ਭਰਨਾ। ਇਹ ਨਹੀਂ ਕਿ ਤਰਨਤਾਰਨ ਡਿਸਟ੍ਰਿਕਟ ਕੋਰਟ ਦੀ ਭਰਤੀ ਹੈ ਤੇ ਤਰਨਤਾਰਨ ਵਾਲੇ ਹੀ ਭਰ ਸਕਦੇ ਨੇ। ਆਲ ਓਵਰ ਪੰਜਾਬ ਕੈਂਡੀਡੇਟ ਐਲੀਜੀਬਲ ਨੇ। ਮੁੰਡੇ ਤੇ ਕੁੜੀਆਂ ਦੋਨਾਂ ਲਈ ਭਰਤੀ ਹੈ। ਤੁਸੀਂ ਕਿਸੇ ਵੀ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਤੁਸੀਂ ਫਾਰਮ ਭਰ ਕੇ ਆਪਣਾ ਇੰਟਰਵਿਊ ਦੇ ਸਕਦੇ ਆ। ਮੈਂ ਆਸ ਕਰਦਾ ਤੁਹਾਨੂੰ ਛੋਟੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕੋਈ ਵੀ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੋਸਤੋ ਜ਼ਰੂਰ ਲਿਖ ਦਿਆ ਕਰੋ, ਮੈਂ ਰਿਪਲਾਈ ਜ਼ਰੂਰ ਕਰਾਂਗਾ। ਬਾਕੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਕੰਟੈਕਟ ਡਿਟੇਲ ਦਿੱਤੀ ਹੋਈ ਹੈ, ਤੁਸੀਂ ਜਾ ਕੇ ਟੈਲੀਗ੍ਰਾਮ ਗਰੁੱਪ, WhatsApp group ਔਰ ਇੰਸਟਾਗ੍ਰਾਮ ਗਰੁੱਪ ਜ਼ਰੂਰ ਜੁਆਇਨ ਕਰ ਲੈਣਾ ਹੋਵੇਗਾ, ਜਿਹਦੇ ਨਾਲ ਆਉਣ ਵਾਲੀਆਂ ਹੋਰ ਵੀ ਰਿਕਰੂਟਮੈਂਟਸ ਦੀਆਂ ਜਿਹੜੀਆਂ ਅਪਡੇਟ ਹੈ ਟਾਈਮ ਟੂ ਟਾਈਮ ਤੁਹਾਨੂੰ ਮਿਲਦੀਆਂ ਰਹਿਣਗੀਆਂ। ਸੋ ਦੋਸਤੋ, ਵੀਡੀਓ ਲਾਈਕ ਤੁਸੀਂ ਜ਼ਰੂਰ ਕਰ ਦਿਓ, ਜਿਹਦੇ ਨਾਲ ਹੌਸਲਾ ਅਫਜ਼ਾਈ ਦਾ ਸਾਡਾ ਕੰਮ ਹੁੰਦਾ। ਔਰ ਹੋਰ ਵੀ ਰਿਕਰੂਟਮੈਂਟਸ ਨਿਕਲੀਆਂ ਹੋਈਆਂ ਨੇ ਆਨਲਾਈਨ ਮੋਡ ਤੋਂ, ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਚੈੱਕ ਆਊਟ ਕਰ ਸਕਦੇ ਆ। ਜੇਕਰ ਤੁਸੀਂ ਐਲੀਜੀਬਲ ਹੋ ਤਾਂ ਘਰੇ ਬੈਠੇ ਆਪਣੇ ਡਾਕੂਮੈਂਟ ਸੈਂਡ ਕਰੋ ਤੇ ਆਪਣਾ ਫਾਰਮ ਫਿਲ ਆਊਟ ਕਰਵਾ ਲਵੋ। ਸੋ ਦੋਸਤੋ, ਹੁਣ ਮਿਲਦੇ ਹਾਂ ਕਿਸੇ ਨੈਕਸਟ ਅਪਡੇਟ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ।